ਪੂਰਾ ਬੈਕ ਤੱਕ ਜਾਮ ਹੁੰਦਾ ਔਰ ਪੂਰਾ ਅੱਧਾ ਘੰਟਾ ਖਰਾਬ ਹੁੰਦਾ ਡੇਲੀ ਰੂਟੀਨ 'ਚ।
ਸ਼ਾਮ ਨੂੰ ਤਾਂ ਇੰਨੀ ਪਰੇਸ਼ਾਨੀ ਹੁੰਦੀ ਹੈ, ਢੋਲੇਵਾਲ ਦਾ ਜਾਮ ਲੱਗਿਆ ਰਹਿੰਦਾ, ਕੋਈ ਹੈ ਹੀ ਨਹੀਂ, ਕਾਨੂੰਨ ਹੀ ਹੈ ਨਹੀਂ।
ਸੋ 5 ਮਿੰਟ ਦਾ ਰਸਤਾ ਕਿੰਨਾ ਕੁ ਸਮਾਂ ਲੱਗ ਜਾਂਦਾ ਢੋਲੇਵਾਲ ਤੋਂ ਆਉਂਦੇ ਆਉਂਦੇ?
ਮੈਂ ਨਾ ਘੰਟਾ ਲੱਗ ਜਾਂਦਾ ਇੱਕ।
ਘੰਟਾ ਲੱਗ ਜਾਂਦਾ।
ਇੱਕ ਘੰਟਾ ਪੂਰਾ ਖਰਾਬ, ਤੇਲ ਬਲਦਾ ਬਹੁਤ ਜ਼ਿਆਦਾ।
ਜਿਹੜੇ ਪੇਰੈਂਟਸ ਬੱਚਿਆਂ ਨੂੰ ਸਕੂਲ ਦੇ ਵਿੱਚ ਲੈਣ ਦੇ ਲਈ ਜਾਂਦੇ ਨੇ, ਉਹਨਾਂ ਦੇ ਵੀ ਜਿਹੜਾ ਚਲਾਨ ਹੋ ਸਕਦੇ। ਅੱਛਾ, ਤੇ ਟ੍ਰੈਫਿਕ ਮੁਲਾਜ਼ਮਾਂ ਦੀ ਕਿੰਨੀ ਕੁ ਸਮਝਦੇ ਹੋ ਤੁਸੀਂ, ਕਿਉਂਕਿ ਮੁਲਾਜ਼ਮ ਤਾਂ ਕੋਈ ਦਿਖਦਾ ਨਹੀਂ ਪਿਆ ਇੱਥੇ?
ਮੁਲਾਜ਼ਮਾਂ ਦੀ ਹੈ ਹੀ ਨਹੀਂ ਡਿਊਟੀ। ਡਿਊਟੀ ਲਾਉਣ ਮੁਲਾਜ਼ਮ ਖੜੇ, ਉਹ ਪਰਲੇ ਪਾਸੇ ਵੇਖੋ ਕਿਵੇਂ ਗੱਡੀਆਂ, ਉਹ ਵੇਖੋ ਰੋਂਗ ਸਾਈਡ ਗੱਡੀਆਂ ਆਉਂਦੀਆਂ ਪਈਆਂ।
ਟ੍ਰੈਫਿਕ ਨੂੰ ਲੈ ਕੇ ਸਮੱਸਿਆ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਸੋ ਤਸਵੀਰ ਹੈ ਸਭ ਤੋਂ ਪਹਿਲਾਂ ਤੁਹਾਨੂੰ ਦਿਖਾ ਦਿੰਦੇ, ਜੇ ਗੱਲ ਕਰੀਏ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈਂਦੀ ਹੈ। ਸੋ ਜਿੱਥੇ 2 ਤੋਂ ਲੈ ਕੇ 5-7 ਮਿੰਟ ਦਾ ਰਸਤਾ ਹੁੰਦਾ, ਉੱਥੇ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਆਮ ਲੋਕਾਂ ਨੂੰ ਟ੍ਰੈਫਿਕ ਦੇ ਵਿੱਚ ਫਸਣਾ ਪੈਂਦਾ ਤੇ ਕਿਤੇ ਨਾ ਕਿਤੇ ਜਿਹੜੀ ਪਰੇਸ਼ਾਨੀ ਹੈ ਉਹ ਝੇਲਣੀ ਪੈਂਦੀ। ਸੋ ਤਸਵੀਰ ਹੈ ਤੁਸੀਂ ਦੇਖ ਸਕਦੇ ਹੋ, ਜੇ ਗੱਲ ਕਰੀਏ ਜਿਹੜੇ ਹਰ ਵਹੀਕਲ ਹੈ ਉਹ ਟ੍ਰੈਫਿਕ ਦੇ ਵਿੱਚ ਫਸੇ ਹੋਏ ਨੇ। ਸੋ ਬਿਲਕੁਲ ਕਿਤੇ ਨਾ ਕਿਤੇ ਆਵਾਜਾਈ ਪ੍ਰਭਾਵਿਤ ਹੋ ਰਹੀ, ਜਿਹੜੀ ਧੀਮੀ ਰਫ਼ਤਾਰ ਹੈ ਉਹ ਹੋ ਚੁੱਕੀ ਹੈ ਕਿਤੇ ਨਾ ਕਿਤੇ ਜਿਹੜਾ ਬਿਲਕੁਲ ਜੇ ਗੱਲ ਕਰੀਏ ਤਾਂ ਜਿਹੜੇ ਸੰਜੀਵ ਅਰੋੜਾ ਨੇ ਜੋ ਕਿ ਰਾਜ ਸਭਾ ਮੈਂਬਰ, ਸੋ ਉਹਨਾਂ ਦੇ ਵੱਲੋਂ ਜਿਹੜੀ ਅੱਜ ਟ੍ਰੈਫਿਕ ਨੂੰ ਲੈ ਕੇ ਜਿਹੜੀ ਪ੍ਰੈਸ ਵਾਰਤਾ ਵੀ ਕੀਤੀ ਗਈ ਤਾਂ ਕਿ ਜਿਹੜੀ ਆਮ ਲੋਕਾਂ ਨੂੰ ਜਿਹੜੀ ਕੋਈ ਪਰੇਸ਼ਾਨੀ ਆ ਉਹ ਨਾ ਆਵੇ। ਸੋ ਬਿਲਕੁਲ ਜ਼ਿਲ੍ਹੇ ਦੇ ਵਿੱਚ 77 ਬਲੈਕ ਸਪੋਟ ਆਈਡੈਂਟੀਫਾਈ ਕੀਤੇ ਗਏ ਹਨ, ਪਰ ਜੇ ਗੱਲ ਕਰੀਏ ਤਾਂ 77 ਸਪੋਟ ਇਹੋ ਜਿਹੇ ਹਨ ਜਿੱਥੇ ਕੋਈ ਫੋਰਸ ਨਾ ਹੋਣ ਕਰਕੇ ਜਿਹੜੀ ਮੁਸ਼ਕਲ ਹੈ ਆਮ ਲੋਕਾਂ ਨੂੰ ਝੇਲਣੀ ਪੈਂਦੀ ਹੈ। ਦੂਸਰੇ ਪਾਸੇ ਗੱਲ ਕਰੀਏ ਤਾਂ ਕਈ ਵਾਰ ਇਹ ਵੀ ਦੇਖਣ ਨੂੰ ਮਿਲਦਾ ਟ੍ਰੈਫਿਕ ਜਿਹੜੀ ਸਕੂਲਾਂ ਦੇ ਬਾਹਰ ਵੀ ਦੇਖਣ ਨੂੰ ਮਿਲਦੀ ਹੈ। ਸੋ ਜਦੋਂ ਸਕੂਲ ਦੇ ਵਿੱਚ ਛੁੱਟੀ ਹੁੰਦੀ ਹੈ ਤਾਂ ਬਿਲਕੁਲ ਕਿਤੇ ਨਾ ਕਿਤੇ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈਂਦੀ ਤੇ ਦੂਰ ਦੂਰ ਤੱਕ ਜਿਹੜਾ ਟ੍ਰੈਫਿਕ ਹੈ ਉਹ ਲੱਗ ਜਾਂਦਾ। ਸੋ ਬਿਲਕੁਲ ਉਹਨਾਂ ਲੋਕਾਂ ਨੂੰ ਵੀ, ਉਹਨਾਂ ਪੇਰੈਂਟਸ ਨੂੰ ਵੀ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਹੁਣ ਜਿਹੜੀ ਸਖਤਾਈ ਹੈ ਬਿਲਕੁਲ ਜਿਹੜੀ ਪੁਲਿਸ ਦੀ ਹੈ ਉਹ ਦੇਖਣ ਨੂੰ ਮਿਲੇਗੀ। ਕਿਉਂਕਿ ਜੇ ਗੱਲ ਕਰੀਏ ਤਾਂ ਜਿਹੜੇ ਰਾਜ ਸਭਾ ਮੈਂਬਰ ਨੇ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ, ਉਹਨਾਂ ਦੇ ਨਾਲ ਜਿਹੜੀ ਪ੍ਰੈਸ ਵਾਰਤਾ ਟ੍ਰੈਫਿਕ ਦੇ ਨਿਯਮਾਂ ਨੂੰ ਲੈ ਕੇ ਕੀਤੀ ਗਈ। ਸੋ ਬਿਲਕੁਲ ਕੈਮਰਾਮੈਨ ਨੂੰ ਜਿਹੜੀ ਗੁਜ਼ਾਰਿਸ਼ ਕਰਾਂਗਾ ਕਿ ਜਿਹੜੀ ਦੂਰ ਦੀ ਜਿਹੜੀ ਤਸਵੀਰ ਆ ਉਹ ਵੀ ਦਿਖਾਈ ਜਾਵੇ, ਕਿਉਂਕਿ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਆ ਉਹ ਝੇਲਣੀ ਪੈਂਦੀ ਹੈ ਤੇ ਕਾਫੀ ਦੂਰ ਦੂਰ ਤੱਕ ਜਿਹੜਾ ਜਾਮ ਹੈ ਉਹ ਲੱਗਾ ਹੋਇਆ। ਸੋ ਗੱਲ ਕਰਾਂਗੇ, ਆਮ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ ਕਿੰਨੀ ਕੁ ਜਿਹੜੀ ਪਰੇਸ਼ਾਨੀ ਆ ਰਹੀ ਹੈ ਤੇ ਕਿੰਨੀ ਕੁ ਜਿਹੜੀ ਦਿੱਕਤਾਂ ਦਾ ਜਿਹੜਾ ਸਾਹਮਣਾ ਉਹ ਕਰਨਾ ਪੈ ਰਿਹਾ ਹੈ। ਸੋ ਬਿਲਕੁਲ ਆਮ ਲੋਕਾਂ ਨਾਲ ਗੱਲਬਾਤ ਕਰਾਂਗੇ। ਬ੍ਰਦਰ, ਕੀ ਨਾਮ ਹੈ ਤੁਹਾਡਾ ਜੀ?
ਕਸ਼ਿਸ਼ ਗਰਗ।
ਜੇ ਗੱਲ ਕਰੀਏ ਟ੍ਰੈਫਿਕ ਕਰਕੇ ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਰੋਜ਼ ਹੀ ਹੁੰਦੀ ਹੈ, ਇਸ ਟਾਈਮ ਤਾਂ ਈਵਨ ਘੱਟ ਹੈ, ਇੱਕ ਘੰਟੇ ਬਾਅਦ ਤੁਸੀਂ ਦੇਖੋਗੇ ਪੂਰਾ ਬੈਕ ਤੱਕ ਜਾਮ ਹੁੰਦਾ ਔਰ ਪੂਰਾ ਅੱਧਾ ਘੰਟਾ ਖਰਾਬ ਹੁੰਦਾ ਡੇਲੀ ਰੂਟੀਨ 'ਚ।
ਅੱਛਾ, ਜੇ ਗੱਲ ਕਰੀਏ ਚੀਮਾ ਚੌਂਕ ਤੋਂ 5 ਮਿੰਟ ਦਾ ਰਸਤਾ ਕਿੰਨਾ ਕੁ ਸਮਾਂ ਬਰਬਾਦ ਹੋ ਜਾਂਦਾ ਜੀ?
ਘੱਟੋ ਘੱਟ 25 ਮਿੰਟ ਲੱਗ ਜਾਂਦੇ ਆ।
25 ਮਿੰਟ ਲੱਗ ਜਾਂਦੇ। ਸੋ ਬਿਲਕੁਲ ਇਹ ਆਮ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਹੋਰ ਜਿਹੜੇ ਸ਼ਹਿਰ ਵਾਸੀ ਸਾਡੇ ਨਾਲ ਨੇ, ਜਿਹੜੀ ਗੱਲਬਾਤ ਹੈ ਜਿਹੜੀ ਜ਼ਰੂਰ ਕਰ ਰਹੇ ਨੇ। ਸੋ ਬਿਲਕੁਲ ਇੱਕ ਵਾਰ ਜਿਹੜੀ ਤਸਵੀਰ ਹੈ ਤੁਹਾਨੂੰ ਦਿਖਾ ਦਿੰਦੇ, ਕਾਫੀ ਜਿਹੜਾ ਦੂਰ ਦੂਰ ਤੱਕ ਜਿਹੜਾ ਜਾਮ ਹੈ ਲੱਗਾ ਹੈ ਤੇ ਆਮ ਲੋਕਾਂ ਨੂੰ ਜਿਹੜੀ ਕਾਫੀ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈਂਦੀ। ਜੇ ਗੱਲ ਕਰੀਏ ਤਾਂ ਜਿੱਥੇ 5 ਮਿੰਟ ਦਾ ਰਸਤਾ ਤੇ ਉੱਥੇ ਹੀ ਜਿਹੜਾ 10-10 ਮਿੰਟ ਆਮ ਲੋਕਾਂ ਨੂੰ ਇਸੇ ਟ੍ਰੈਫਿਕ ਦੇ ਵਿੱਚ ਜਿਹੜਾ ਜੂਝਣਾ ਪੈਂਦਾ। ਸੋ ਬਿਲਕੁਲ ਸ਼ਹਿਰ ਵਾਸੀ ਨਾਲ ਨੇ, ਗੱਲਬਾਤ ਕਰ ਲੈਣੇ। ਕੀ ਕਹਿਣਾ ਚਾਹੋਗੇ? ਕਾਫੀ ਲੰਬਾ ਲੰਬਾ ਜਾਮ ਲੱਗਾ ਜੀ।
ਇਹ ਬਹੁਤ ਪਰੇਸ਼ਾਨੀ, ਬਹੁਤ ਸ਼ਾਮ ਨੂੰ ਤਾਂ ਇੰਨੀ ਪਰੇਸ਼ਾਨੀ ਹੁੰਦੀ ਹੈ, ਢੋਲੇਵਾਲ ਦਾ ਹੀ ਜਾਮ ਲੱਗਿਆ ਰਹਿੰਦਾ। ਕੋਈ ਹੈ ਹੀ ਨਹੀਂ, ਕਾਨੂੰਨ ਹੀ ਹੈ ਨਹੀਂ। ਜਿੰਨੇ ਮਰਜ਼ੀ ਪੁਲ ਬਣਾ ਲਵੇ ਸਰਕਾਰ, ਜੋ ਮਰਜ਼ੀ ਕਰ ਲਵੇ, ਟ੍ਰੈਫਿਕ ਦੀ ਸਮੱਸਿਆ ਹੱਲ ਨਹੀਂ ਹੋ ਸਕਦੀ।
ਤੇ ਕਾਰਨ ਕੀ ਸਮਝਦੇ ਹੋ, ਕਾਫੀ ਜਿਹੜਾ ਸਮੱਸਿਆ ਆਮ ਲੋਕਾਂ ਨੂੰ ਝੇਲਣੀ ਪੈਂਦੀ ਹੈ?
ਨੀਚੋਂ ਆਵਾਜਾਈ ਹੋਣੀ ਚਾਹੀਦੀ ਪੁਲ ਦੇ।
ਤੇ ਲੱਗਦਾ ਨਹੀਂ ਕਿਤੇ ਨਾ ਕਿਤੇ ਜਿਹੜੇ ਟ੍ਰੈਫਿਕ ਮੁਲਾਜ਼ਮਾਂ ਦੀ ਡਿਊਟੀ ਇੱਥੇ ਤੈਨਾਤ ਹੋਣੀ ਚਾਹੀਦੀ, ਕਿਉਂਕਿ ਇਹ ਅੱਜ ਦੀ ਨਹੀਂ, ਰੋਜ਼ ਦੀ ਪ੍ਰੋਬਲਮ ਹੈ?
ਇਹ ਹੁਣ ਤਾਂ ਦੁਪਹਿਰ ਦਾ ਟਾਈਮ ਹੈ ਨਾ, ਸ਼ਾਮ ਦਾ, ਸ਼ਾਮੀ 7-8 ਵਜੇ ਬਹੁਤ ਬੁਰਾ ਹਾਲ ਹੋ ਜਾਂਦਾ ਇੱਥੇ, ਵਾਰੀ ਨਹੀਂ ਆਉਂਦੀ। ਢੋਲੇਵਾਲ ਤੱਕ ਮੇਲਾ ਹੀ ਲੱਗਿਆ ਰਹਿੰਦਾ ਇੱਥੇ।
ਸੋ 5 ਮਿੰਟ ਦਾ ਰਸਤਾ ਕਿੰਨਾ ਕੁ ਸਮਾਂ ਲੱਗ ਜਾਂਦਾ ਢੋਲੇਵਾਲ ਤੋਂ ਆਉਂਦੇ ਆਉਂਦੇ?
ਮੈਂ ਨਾ ਘੰਟਾ ਲੱਗ ਜਾਂਦਾ ਇੱਕ।
ਘੰਟਾ ਲੱਗ ਜਾਂਦਾ।
ਇੱਕ ਘੰਟਾ ਪੂਰਾ ਖਰਾਬ, ਤੇਲ ਬਲਦਾ ਬਹੁਤ ਜ਼ਿਆਦਾ।
ਤੇ ਟ੍ਰੈਫਿਕ ਪੁਲਿਸ ਦੇ ਦਾਅਵੇ ਫੇਲ ਹੋ ਰਹੇ ਆ ਫਿਰ?
ਸਭ ਫੇਲ ਆਈ, ਕੁਛ ਨਹੀਂ ਇੱਥੇ।
ਅੱਛਾ, ਜਿਹੜੇ ਰਾਜ ਸਭਾ ਮੈਂਬਰ ਨੇ ਸੰਜੀਵ ਅਰੋੜਾ, ਉਹਨਾਂ ਦੇ ਵੱਲੋਂ ਅੱਜ ਜਿਹੜੀ ਪ੍ਰੈਸ ਵਾਰਤਾ ਟ੍ਰੈਫਿਕ ਨੂੰ ਲੈ ਕੇ ਉਹ ਵੀ ਕੀਤੀ ਗਈ ਹੈ। ਕਿਤੇ ਨਾ ਕਿਤੇ ਟ੍ਰੈਫਿਕ ਦੀ ਸਮੱਸਿਆ ਤਾਂ ਹੀ ਪ੍ਰੈਸ ਵਾਰਤਾ ਕਰ ਰਹੇ ਨੇ।
ਇਹ ਹੈ ਸਾਰੇ ਲੁਧਿਆਣੇ 'ਚ ਹੀ ਪੂਰੇ, ਇੱਥੇ ਵੀ ਇਹ ਹਰੇਕ ਪਾਸੇ ਟ੍ਰੈਫਿਕ ਦੀ ਸਮੱਸਿਆ।
ਸੋ ਬਿਲਕੁਲ ਇੱਕ ਵਾਰ ਜਿਹੜੀ ਫਿਰ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ। ਜੇ ਗੱਲ ਕਰੀਏ ਸਿੱਧੇ ਤੌਰ ਤੇ ਜਿਹੜੀ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ ਵੀ ਜਿਹੜੀ ਚੇਤਾਵਨੀ ਉਹ ਦਿੱਤੀ ਗਈ, ਕਿਉਂਕਿ ਅੱਜ ਸੰਜੀਵ ਅਰੋੜਾ ਦੇ ਵੱਲੋਂ ਜਿਹੜੀ ਪ੍ਰੈਸ ਵਾਰਤਾ ਉਹ ਕੀਤੀ ਗਈ ਹੈ। ਸੋ ਬਿਲਕੁਲ ਕਿਤੇ ਨਾ ਕਿਤੇ ਜਿਹੜੇ ਟ੍ਰੈਫਿਕ ਮੁਲਾਜ਼ਮਾਂ ਦੀ ਜਿਹੜੀ ਉਲੰਘਣਾ ਕਰਦੇ ਉਹ ਵੀ ਜਿਹੜੇ ਬਖਸ਼ੇ ਨਹੀਂ ਜਾਣਗੇ। ਤੇ ਬਿਲਕੁਲ ਜੇ ਗੱਲ ਕਰੀਏ ਤਾਂ ਦੂਸਰੇ ਪਾਸੇ ਜਿਹੜੇ ਪੇਰੈਂਟਸ ਬੱਚਿਆਂ ਨੂੰ ਸਕੂਲ ਦੇ ਵਿੱਚ ਲੈਣ ਦੇ ਲਈ ਜਾਂਦੇ ਨੇ, ਉਹਨਾਂ ਦੇ ਵੀ ਜਿਹੜੇ ਚਲਾਨ ਹੋ ਸਕਦੇ ਟ੍ਰੈਫਿਕ ਮੁਲਾਜ਼ਮਾਂ ਦੇ ਵੱਲੋਂ, ਉਹਨਾਂ ਉੱਤੇ ਜਿਹੜੀ ਸਖਤੀ ਦੇ ਨਾਲ ਜਿਹੜੀ ਕਾਰਵਾਈ ਹੈ ਉਹ ਵੀ ਕੀਤੀ ਗਈ ਜੀ, ਕਿਉਂਕਿ ਜੇ ਗੱਲ ਕਰੀਏ ਤਾਂ ਕਈ ਤਰੀਕੇ ਜਿਹੜੀ ਪਰੇਸ਼ਾਨੀ ਹੈ ਆਮ ਲੋਕਾਂ ਨੂੰ ਜਿਹੜੀ ਝੇਲਣੀ ਪੈਂਦੀ ਹੈ। ਸੋ ਬਿਲਕੁਲ ਹੋਰ ਜਿਹੜੇ ਲੋਕ ਜੇ ਬਿਲਕੁਲ ਜੇ ਗੱਲ ਕਰੀਏ ਤਾਂ ਕਿਵੇਂ ਜੇ ਟ੍ਰੈਫਿਕ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ?
ਟ੍ਰੈਫਿਕ ਨੂੰ ਇਹ ਜਿਹੜੇ ਧੂਰੀ ਪਏ ਪੁਲ ਹੈ ਨੀਚੇ, ਇਹਨੂੰ ਜਿਵੇਂ ਲੇਅਰ ਵੈਲੀ ਬਣਾਇਆ ਨਾ ਪੁਲ ਦੇ ਨੀਚੇ, ਇਹਨਾਂ ਨੂੰ ਅੰਡਰਪਾਸ ਹੋਣਾ ਚਾਹੀਦਾ।
ਅੱਛਾ, ਤੇ ਟ੍ਰੈਫਿਕ ਮੁਲਾਜ਼ਮਾਂ ਦੀ ਕਿੰਨੀ ਕੁ ਸਮਝਦੇ ਹੋ ਤੁਸੀਂ, ਕਿਉਂਕਿ ਮੁਲਾਜ਼ਮ ਤਾਂ ਕੋਈ ਦਿਖਦਾ ਨਹੀਂ ਪਿਆ ਇੱਥੇ?
ਮੁਲਾਜ਼ਮਾਂ ਦੀ ਹੈ ਹੀ ਨਹੀਂ ਡਿਊਟੀ। ਡਿਊਟੀ ਲਾਉਣ ਮੁਲਾਜ਼ਮ ਖੜੇ, ਉਹ ਪਰਲੇ ਪਾਸੇ ਵੇਖੋ ਕਿਵੇਂ ਗੱਡੀਆਂ, ਉਹ ਵੇਖੋ ਰੋਂਗ ਸਾਈਡ ਗੱਡੀਆਂ ਆਉਂਦੀਆਂ ਪਈਆਂ, ਉੱਥੇ ਮੁਲਾਜ਼ਮ ਦੂਜੀ ਸਾਈਡ ਤੋਂ ਗੱਡੀਆਂ ਕੱਢਦੇ ਪਏ ਨੇ, ਕਿੰਨਾ ਜੱਬ ਪਿਆ।
ਸੋ ਬਿਲਕੁਲ ਜੇ ਗੱਲ ਕਰੀਏ ਜਿਹੜੇ 60 ਦੇ ਕਰੀਬ ਜਿਹੜੇ ਸਪੋਟ ਨੇ ਲੁਧਿਆਣੇ 'ਚ ਤੇ ਮੁਲਾਜ਼ਮ ਲੱਗੇ ਨਹੀਂ ਹੋਏ।
ਹੈ ਹੀ ਨਹੀਂ ਜੀ।
ਉਹ ਸਾਹਮਣੇ ਦੇਖ ਸਕਦੇ ਹਾਂ, ਇੱਧਰ ਟ੍ਰੈਫਿਕ ਘਟਾਉਣ ਦੇ ਲਈ ਤਾਂ ਨਹੀਂ ਆ ਰਹੇ, ਜਿਹੜੇ ਚਲਾਨ ਕੱਟਣ ਦੇ ਲਈ ਉੱਥੇ ਖੜੇ ਹੋਏ ਨੇ।
ਉਹ ਖੜਾ ਪੁਲਿਸ ਵਾਲਾ, ਵੇਖੋ ਕੀ ਕਹਿੰਦਾ, ਨਜਾਇਜ਼ ਕੰਮ। ਸਾਈਡ ਤੇ ਰੋਕ ਕੇ ਖੜਾ, ਉਹ ਗੱਡੀ ਦਾ ਧਿਆਨ ਹੀ ਹੈ ਨਹੀਂ ਹੁੰਦਾ। ਕੱਲ ਨੂੰ ਐਕਸੀਡੈਂਟ ਹੋ ਜਾਵੇ, ਉਹ ਕੌਣ ਜ਼ਿੰਮੇਵਾਰ ਹੈ?
ਸੋ ਬਿਲਕੁਲ ਸ਼ਹਿਰ ਵਾਸੀਆਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਇਹੀ ਕਹਿਣਾ ਕਿ ਕਿਤੇ ਨਾ ਕਿਤੇ ਜਿਹੜੀ ਆਮ ਲੋਕਾਂ ਨੂੰ ਜਿਹੜੀ ਪਰੇਸ਼ਾਨੀ ਹੈ ਝੇਲਣੀ ਪੈਂਦੀ। ਸੋ ਬਿਲਕੁਲ ਕਿਤੇ ਨਾ ਕਿਤੇ ਟ੍ਰੈਫਿਕ ਮੁਲਾਜ਼ਮਾਂ ਨੂੰ ਇਸ ਜਗ੍ਹਾ ਦੇ ਉੱਪਰ ਜਿਹੜੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਪਰੇਸ਼ਾਨੀ ਆ ਰਹੀ ਹੈ। ਸੋ ਤੁਹਾਨੂੰ ਦੱਸ ਦਈਏ ਜਿਹੜੇ ਰਾਜ ਸਭਾ ਮੈਂਬਰ ਸੰਜੀਵ ਅਰੋੜਾ ਦੇ ਵੱਲੋਂ ਵੀ ਜਿਹੜੀ ਅੱਜ ਟ੍ਰੈਫਿਕ ਨੂੰ ਲੈ ਕੇ ਜਿਹੜੀ ਪ੍ਰੈਸ ਵਾਰਤਾ ਕੀਤੀ ਗਈ ਤੇ ਇਹ ਵੀ ਕਿਹਾ ਗਿਆ ਅਗਰ ਸਕੂਲ ਦੇ ਬਾਹਰ ਪੇਰੈਂਟਸ ਬੱਚਿਆਂ ਨੂੰ ਲੈਣ ਦੇ ਲਈ ਜਾਂਦੇ ਆ, ਅਗਰ ਗਲਤ ਤਰੀਕੇ ਨਾਲ ਗੱਡੀ ਲਾਈ ਜਾਂਦੀ ਤਾਂ ਬਖਸ਼ੇ ਉਹ ਵੀ ਨਹੀਂ ਜਾਣਗੇ। ਉਹਨਾਂ ਉੱਤੇ ਜਿਹੜੀ ਟ੍ਰੈਫਿਕ ਨੂੰ ਲੈ ਕੇ ਟ੍ਰੈਫਿਕ ਜਿਹੜਾ ਉਲੰਘਣਾ ਕਰੇਗਾ, ਜਿਹੜੀ ਸਖਤੀ ਨਾਲ ਜਿਹੜੀ ਕਾਰਵਾਈ ਹੈ ਉਹ ਕੀਤੀ ਜਾਏਗੀ। ਸੋ ਕੈਮਰਾ ਪਰਸਨ ਮੋਨੂ ਛਾਵੜਾ ਦੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।